ਤੇ ਵੈਸੇ ਤਾਂ ਜਦੋਂ ਮੈਂ ਆਇਆ ਇੱਥੇ 2 ਸਾਲ ਹੋ ਗਏ ਮੈਨੂੰ ਵੀ ਸੁਖਚੈਨ ਸਰ, ਤੇ ਇਹਨਾਂ ਨੂੰ ਮੈਂ ਇਨਡਾਇਰੈਕਟ ਵੇ ਨਾਲ ਜਾਣਦਾ ਸੀਗਾ ਪਹਿਲਾਂ। ਉਹ ਇਸ ਕਰਕੇ ਜਿਵੇਂ ਸਾਰਿਆਂ ਨੇ ਜ਼ਿਕਰ ਕੀਤਾ ਵੀ ਇਹ ਕਟਿੰਗ ਪਾਉਂਦੇ ਹੁੰਦੇ ਸੀਗੇ, ਮੈਂ ਜਿਸ ਰੋਜ਼ ਕਟਿੰਗ ਵੇਖਣੀ ਤੇ ਮੈਂ ਆਖਣਾ ਯਾਰ ਇਹ ਕਿਹੜਾ ਬੰਦਾ ਹੈ ਸੁਖਚੈਨ ਸਿੰਘ ਕੁਰੜ, ਵੀ ਰੋਜ਼ ਹੀ ਇੰਨੇ ਇੰਨੇ ਆਰਟੀਕਲ ਤੇ ਲੱਗ ਰਹੇ ਆ। ਮੇਰੇ ਅੰਦਰ ਕਿਉਰਿਓਸਿਟੀ ਸੀ। ਅੱਛਾ, ਮੈਂ ਪਹਿਲਾਂ ਆਈਡੀਆ ਲਾਇਆ ਸੀ, ਮੈਂ ਕਿਹਾ ਇਦਾਂ ਵੇਖ ਕੇ ਨਾ ਜਿਹੜੀ ਤੁਹਾਡੀ ਫੋਟੋ ਲੱਗੀ ਹੈ, ਮੈਂ ਕਿਹਾ ਇਹ ਏਰੀਆ ਇੱਧਰ ਦਾ ਫਾਜ਼ਿਲਕਾ ਵਾਲਾ ਏਰੀਆ ਦੇ ਬੰਦੇ ਹੋਣਗੇ। ਮੈਂ ਕਿਹਾ ਕਸਮ ਲੱਗੇ ਮੈਂ ਇਹੀ ਆਈਡੀਆ ਲਾਇਆ ਸੀ, ਮੈਂ ਕਿਹਾ ਉੱਧਰ ਦੇ ਹੋਣਗੇ। ਲਿਟਰੇਰੀ ਤਾਂ ਮੈਂ ਜਾਣ ਚੁੱਕਿਆ ਸੀ ਇਹਨਾਂ ਨੂੰ ਵੀ ਕਿੰਨਾ ਇਹਨਾਂ ਦਾ ਲਗਾਅ ਲਿਟਰੇਚਰ ਨਾਲ ਹੈ, ਕਿੰਨੀ ਡੈਡੀਕੇਸ਼ਨ ਹੈ ਇਹਨਾਂ ਦੀ। ਪਰ ਉਹ ਦੇਖੋ ਵਿਦਵਾਨ ਬੰਦਿਆਂ ਬਾਰੇ ਗੱਲਾਂ ਕਰਨੀਆਂ ਜਿੰਨੀਆਂ ਮਰਜ਼ੀ ਕਰੇ, ਪਰ ਮੈਨੂੰ ਜਿਹੜੀ ਚੀਜ਼ ਇਹਨਾਂ ਦੀ ਸਭ ਤੋਂ ਵੱਧ ਪ੍ਰਭਾਵਿਤ ਕੀਤੀ ਹੈ ਉਹ ਇਹਨਾਂ ਦੀ ਪਰਸਨੈਲਿਟੀ ਹੈ। ਅਸੀਂ ਮਤਲਬ ਕਿ ਰੋਜ਼ ਸੈਂਕੜੇ ਬੰਦੇ, ਕਈ ਵਾਰੀ ਹਜ਼ਾਰਾਂ ਬੰਦਿਆਂ ਨਾਲ ਜ਼ਿੰਦਗੀ 'ਚ ਅਸੀਂ ਮਿਲਦੇ ਹਾਂ ਉਹਨਾਂ ਨੂੰ, ਉਹਨਾਂ ਦਾ ਪ੍ਰਭਾਵ ਲੈਂਦੇ ਹਾਂ। ਕਦੇ ਵੀ ਕਿਸੇ ਪਰਸਨ ਦਾ ਪ੍ਰਭਾਵ ਜ਼ੀਰੋ ਨਹੀਂ ਹੁੰਦਾ, ਨੈਗੇਟਿਵ ਹੁੰਦਾ ਜਾਂ ਪੋਜ਼ਿਟਿਵ ਹੁੰਦਾ। ਪਰ ਮੈਂ ਇੰਨਾ ਪੋਜ਼ਿਟਿਵ ਪ੍ਰਭਾਵ ਜਿੰਨਾ ਸ਼ਖਸੀਅਤ ਤੋਂ ਗ੍ਰਹਿਣ ਕੀਤਾ, ਸੁਖਚੈਨ ਸਿੰਘ ਉਹਨਾਂ ਚੋਂ ਇੱਕ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਸੋਚਦਾ ਸੀ, ਕੱਲ੍ਹ ਸੋਚ ਰਿਹਾ ਸੀਗਾ, ਮੈਂ ਕਿਹਾ ਯਾਰ ਵੀ ਕਿਸੇ ਬੰਦੇ ਦੀ ਨੈਗੇਟਿਵਿਟੀ ਕੋਈ ਨਾ ਕੋਈ ਪੁਆਇੰਟ ਨਾਲ ਲੱਭ ਜਾਂਦਾ। ਮੈਨੂੰ ਲੱਭਣ ਦੇ ਵੀ ਨਹੀਂ ਲੱਭ ਰਿਹਾ ਸੀਗਾ ਵੀ, ਤੇ ਮੈਂ ਸੋਚ ਰਿਹਾ ਸੀ ਵੀ ਕਮਾਲ ਸ਼ਖਸੀਅਤ ਜਿਹੜੀ ਹੈ। ਪਰ ਮੈਨੂੰ ਸਭ ਤੋਂ ਦੁੱਖ ਵੱਡਾ ਇਸ ਗੱਲ ਦਾ ਕਿ ਮੈਨੂੰ ਥੋੜਾ ਟਾਈਮ ਮਿਲਿਆ ਇਹਨਾਂ ਨਾਲ, ਤੇ ਮੈਨੂੰ ਲੱਗਦਾ ਸ਼ਾਇਦ 6 ਮਹੀਨੇ ਸੁਖਚੈਨ ਸਰ ਇੰਨਾ ਕੀ ਟਾਈਮ ਜਿਹੜਾ ਉਹ ਰਹੇ ਹੈ। ਪਰ ਅਸੀਂ ਜਦੋਂ ਬੈਠਦੇ ਉੱਧਰ ਸਾਡੇ ਵਾਲੇ ਉੱਧਰ ਲਾਇਬ੍ਰੇਰੀ, ਸੈਕੰਡ ਲਾਇਬ੍ਰੇਰੀ ਵਾਲੇ ਕਮਰੇ ਦੇ ਵਿੱਚ, ਤਾਂ ਵਧੀਆ ਮਹਿਫਲ ਲੱਗਦੀ ਹੁੰਦੀ ਸੀ ਸਾਡੀ। ਸਾਨੂੰ ਐਂ ਲੱਗਦਾ ਸੀ ਵੀ ਬਹੁਤ ਕੰਫਰਟੇਬਲ ਜਿਵੇਂ ਅਸੀਂ ਹੈਗੇ ਆ, ਚਾਹੇ ਲਿਟਰੇਚਰ ਤੇ ਗੱਲ ਕਰਨੀ ਹੈ, ਚਾਹੇ ਕਿਸੇ ਹੋਰ ਵਿਸ਼ੇ ਤੇ ਗੱਲ ਕਰਨੀ ਹੈ, ਸਾਡੀ ਟਿਊਨਿੰਗ ਵੀ ਆਪਸ ਵਿੱਚ ਥੋੜੀ ਜਿਹੀ ਵਧੀਆ ਰਲ ਜਾਂਦੀ ਹੁੰਦੀ ਸੀ ਵੀ ਜਿੱਥੋਂ ਮੈਂ ਸੋਚ ਰਿਹਾ ਉੱਥੋਂ ਇਹ ਸੋਚ ਰਹੇ ਆ। ਤੇ ਮੈਨੂੰ ਉਹ ਚੀਜ਼ ਮੈਂ ਬੜੀ ਮਿਸ ਕਰਦਾ ਕਿ ਕਈ ਵਾਰੀ ਉੱਥੇ ਇਕੱਲਾ ਬੈਠਾ ਹੁੰਦਾ ਤੇ ਮੈਨੂੰ ਲੱਗਦਾ ਯਾਰ ਵੀ ਸੁਖਚੈਨ ਸਰ ਦੀ ਮੈਨੂੰ ਯਾਦ ਆ ਜਾਂਦੀ ਹੈ ਵੀ ਕਿੰਨੀ ਰੌਣਕ ਤੇ ਕਿੰਨੀਆਂ ਮਤਲਬ ਕਿ ਲਿਟਰੇਚਰ ਦੀਆਂ ਗੱਲਾਂ। ਤੇ ਚਲੋ ਇਹ ਸਫ਼ਰ ਹੁੰਦੇ ਆ, ਸਫ਼ਰ 'ਚ ਅਲੱਗ-ਅਲੱਗ ਪੜਾਅ ਹੁੰਦੇ ਆ। ਹੁਣ ਤੁਸੀਂ ਨਵੇਂ ਪੜਾਅ 'ਚ ਗਏ ਹੋ, ਸ਼ੁਭ ਇੱਛਾਵਾਂ। ਵੈਸੇ ਜਿਵੇਂ ਸੁਖਦੇਵ ਸਰ ਨੇ ਕਿਹਾ ਇਨ ਟੱਚ, ਤਾਂ ਮੈਂ ਵੀ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਡੇ ਤੁਸੀਂ ਸਟੇਟਸ ਪਾਉਂਦੇ ਹੋ ਆਪਦਾ, ਤਾਂ ਉਹਦੇ ਨਾਲ ਇਨ ਟੱਚ ਰਹੀਦਾ ਵੀ ਜਿਵੇਂ ਤੁਸੀਂ ਅੱਜ ਕੱਲ੍ਹ ਗੀਤਕਾਰੀ ਦੇ ਵਿੱਚ ਜਿਹੜਾ ਕੱਲ੍ਹ ਪਰਸੋਂ ਤੁਹਾਨੂੰ ਸਨਮਾਨ ਵੀ ਮਿਲਿਆ, ਕੱਲ੍ਹ ਪਰਸੋਂ ਨਹੀਂ, ਇੱਥੇ ਜ਼ਿਆਦਾ ਦਿਨ ਹੋ ਗਏ ਨਾ, 15 ਦਿਨ ਹੋ ਗਏ, ਚਲੋ ਕੱਲ੍ਹ ਪਰਸੋਂ ਹੀ ਲਾ ਲਓ। ਤੇ ਇਸੇ ਤਰ੍ਹਾਂ ਤੁਹਾਨੂੰ ਮਤਲਬ ਕਿ ਸਨਮਾਨ ਹੋਰ ਮਿਲਦੇ ਰਹਿਣ।
ਜਿੰਨੀ ਡੈਡੀਕੇਸ਼ਨ ਤੁਹਾਡੀ ਪੰਜਾਬੀ ਲਿਟਰੇਚਰ ਨੂੰ ਲੈ ਕੇ ਹੈ, ਬੋਲੀ ਨੂੰ ਲੈ ਕੇ ਹੈ, ਬਹੁਤ ਘੱਟ ਲੋਕਾਂ ਦੀ ਹੁੰਦੀ ਹੈ, ਬਹੁਤ ਘੱਟ ਲੋਕਾਂ ਦੀ ਉੱਪਰੋਂ ਉੱਪਰੋਂ ਹੁੰਦੀ ਜ਼ਿਆਦਾ ਲੋਕਾਂ ਦੀ, ਪਰ ਤੁਹਾਡੀ ਦਿਲੋਂ ਹੈ। ਤੁਸੀਂ ਦਿਲੋਂ, ਤੁਸੀਂ ਜਿਉਂਦੇ ਹੋ ਪੰਜਾਬੀ ਲਿਟਰੇਚਰ ਨੂੰ, ਪੰਜਾਬੀ ਬੋਲੀ ਨੂੰ ਨਾ ਜਿਉਂਦੇ ਹੋ। ਤੇ ਜਿੰਨੇ ਆ ਸਮਾਜਿਕ ਮਸਲੇ ਹੁੰਦੇ ਆ, ਉਹਨਾਂ ਦੇ ਪ੍ਰਤੀ ਤੁਹਾਡਾ ਜਿਹੜਾ ਤੁਹਾਡੇ ਗੀਤਾਂ ਦੇ ਵਿੱਚ ਜਿਹੜਾ ਨਜ਼ਰੀਆ ਹੈ, ਦ੍ਰਿਸ਼ਟੀਕੋਣ ਆ ਤੁਹਾਡੀ, ਉਹ ਸਾਨੂੰ ਝਲਕਦਾ ਵੀ ਹੈ। ਤੇ ਮੈਂ ਤਾਂ ਇਹੀ ਕਹੂੰਗਾ ਕਿ ਅਜੇ ਵੀ ਮੈਨੂੰ ਇਹ ਲੱਗਦਾ ਕਿ ਮੈਨੂੰ 2 ਸਾਲ ਹੋਰ ਘੱਟੋ ਘੱਟ ਤੁਹਾਡੇ ਨਾਲ ਮਿਲਦੇ, ਤੇ ਚੰਗੀਆਂ ਸ਼ਖਸੀਅਤਾਂ ਦੇ ਨਾਲ ਜਿਹੜਾ ਸਮਾਂ ਜਿਹੜਾ ਹੈ ਨਾ ਉਹ ਗੁਜ਼ਾਰਿਆ ਜਿੰਨਾ ਵੀ ਉਹ ਥੋੜਾ ਹੀ ਹੁੰਦਾ। ਤੇ ਸ਼ੁਭ ਇੱਛਾਵਾਂ, ਸ਼ੁਭ ਇੱਛਾਵਾਂ ਵੈਸੇ ਤਾਂ ਹਮੇਸ਼ਾ ਹੀ ਹੈ, ਕਿਉਂਕਿ ਦਿਲੋਂ ਜਿਹੜਾ ਸਾਡਾ ਉਹ ਹੈਗਾ ਤੁਹਾਡੇ ਨਾਲ। ਤੇ ਇਸੇ ਤਰ੍ਹਾਂ ਹੀ ਤੁਸੀਂ ਖੁਸ਼ੀਆਂ ਵੰਡਦੇ ਰਹੋ, ਪੰਜਾਬੀ ਲਿਟਰੇਚਰ ਦੀ ਸੇਵਾ ਕਰਦੇ ਰਹੋ, ਬੋਲੀ ਦੀ ਸੇਵਾ ਕਰਦੇ ਰਹੋ। ਧੰਨਵਾਦ।